ਇੱਕ ਮੈਂ ਤੁਹਾਨੂੰ ਕਹਿਣਾ ਚਾਹਣਾ ਯਾਰ, ਜਰਨੈਲ ਵਧੀਆ ਹੈ। ਮੈਂ ਪਾਰਟੀ 'ਚ ਵੀ ਕਿਹਾ, ਮੈਂ ਕਿਹਾ ਜੇ ਸਾਰੇ ਤੀਰਥ ਮਾਹਲਾ ਵਾਂਗੂ ਬਣ ਜਾਓ ਤੇ ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਬਾਘਾ ਪੁਰਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਘਾ ਪੁਰਾਣਾ ਹਲਕੇ ਨਾਲ ਮੇਰਾ ਬਹੁਤ ਲੰਬਾ ਸੰਬੰਧ ਹੈ। ਆਪਣਾ ਸਿਆਸੀ ਜੀਵਨ ਇੱਥੋਂ ਮੈਂ ਸ਼ੁਰੂ ਕੀਤਾ ਹੈ। ਪਰ ਮੈਂ ਇੱਕ ਗੱਲ ਮੈਂ ਕਹਿਣਾ ਚਾਹਣਾ, ਜਦੋਂ ਵੀ ਮੈਂ ਇਲੈਕਸ਼ਨ ਲੜਿਆ ਪਾਰਲੀਮੈਂਟ ਦਾ, 9 ਹਲਕਿਆਂ ਵਿੱਚੋਂ ਸਭ ਤੋਂ ਵੱਧ ਲੀਡ ਇਕੱਲੀ ਬਾਘਾ ਪੁਰਾਣਾ ਦੀ ਹੁੰਦੀ ਸੀ, ਲੰਬੀ ਤੋਂ ਵੀ ਜ਼ਿਆਦਾ। ਸੋ ਤੁਹਾਡਾ ਦਿਲੋਂ ਧੰਨਵਾਦ ਹੈ, ਤੁਹਾਡਾ ਵਧੀਆ ਹਲਕਾ ਹੈ, ਤੁਹਾਡਾ ਵਧੀਆ ਹਲਕਾ ਹੈ। ਪਰ ਆਪਣੇ ਇਹਨਾਂ ਇਲਾਕਿਆਂ 'ਚ ਬਿਮਾਰੀ ਹੋਰ ਪੈ ਗਈ ਸੀ ਜਿਹਨੇ ਨੁਕਸਾਨ ਬੜਾ ਕਰ ਦਿੱਤਾ। ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਪੰਜਾਬ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਆਹ ਜਿਹੜਾ ਸਾਲ ਹੈ, ਫੈਸਲਾ ਕਰ ਲਓ ਕਿ ਆਪਾਂ ਆਪਣੀ ਸਰਕਾਰ ਬਣਾਉਣੀ ਹੈ, ਨਹੀਂ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ। ਦੇਖੋ, ਮੈਂ ਤਾਂ ਨਿਕਲ ਚੁੱਕਾ, ਪਰ ਤੁਸੀਂ ਵੀ ਜਿੱਥੇ ਜਿੱਥੇ ਡਿਊਟੀ ਲੱਗੇ, ਜੋ ਪ੍ਰੋਗਰਾਮ ਆਏ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਕੱਠਾ ਕਰੀਏ। ਆਹ ਜਿਵੇਂ ਜ਼ਿੰਦਗੀ ਮੌਤ ਦਾ ਸਵਾਲ ਹੁੰਦਾ, ਉਵੇਂ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਆਪਾਂ ਰਹਿਣਾ ਇੱਥੇ, ਆਪਣੇ ਬੱਚਿਆਂ ਨੇ ਇੱਥੇ ਰਹਿਣਾ ਹੈ। ਹੁਣ ਤਾਂ ਬਾਹਰਲੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਬੰਦ ਕਰਤਾ ਜੀ ਉੱਥੇ ਆਉਣਾ। ਤੇ ਜੇ ਇੱਥੇ ਆਪਾਂ ਬਚਣਾ ਹੈ ਤਾਂ ਫਿਰ ਤਾਂ ਆਪਾਂ ਨੂੰ ਤਕੜੇ ਹੋ ਕੇ ਲੱਗਣਾ ਪੈਣਾ। ਤੁਸੀਂ ਦੇਖ ਲਓ ਕੀ ਹਾਲਾਤ ਹੈ, ਗੈਂਗਸਟਰ, ਗੁੰਡਾਗਰਦੀ, ਜੋ ਫਿਰੌਤੀਆਂ, ਆਹ ਸਾਰਾ ਕੁਝ ਇੱਕ ਮਿੰਟ ਦਾ ਕੰਮ ਹੈ ਖਤਮ ਕਰਨਾ। ਪਰ ਬੰਦੇ ਚਾਹੀਦੇ ਜਿਹੜਾ ਖਿੱਚ ਕੇ ਕੰਮ ਕਰੇ। ਮੇਰੇ ਬਾਰੇ, ਮੇਰੇ ਕੰਮ ਕਰਨ ਦੇ ਤਰੀਕੇ ਬਾਰੇ ਤੁਸੀਂ ਜਾਣਦੇ ਹੋ। ਤੁਸੀਂ ਦੇਖਿਆ ਹੀ ਹੈ ਕਿ ਜਦੋਂ ਕੀ ਕੀ ਆਪਾਂ ਇਸ ਇਲਾਕੇ 'ਚ ਕੀਤਾ, ਇਕੱਲੇ ਇੱਥੇ ਨਹੀਂ, ਵੱਡੇ ਬਾਦਲ ਸਾਹਿਬ ਕਹਿੰਦੇ ਪੂਰੇ ਪੰਜਾਬ 'ਚ। ਸੋ ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇੱਕ ਸ਼ੁਰੂਆਤ ਹੈ। ਤੁਸੀਂ ਦੇਖ ਲਓ, ਇਹਨਾਂ ਨੂੰ ਡਰ ਹੀ ਅਕਾਲੀ ਦਲ ਤੋਂ ਲੱਗਦਾ ਹੈ। 1100 ਬਲਾਕ ਸੰਮਤੀ ਆਪਣੇ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ, 1100 2800 ਚੋਂ। ਕਾਂਗਰਸ ਦੇ ਤਾਂ 250-300 ਹੀ ਹੈ, ਤਾਂ ਤਾਂ ਮਸਾਂ ਜਿੱਤੇ ਹੈ। ਅੱਛਾ, ਜਿੱਤੇ ਆਪਾਂ ਲੜੇ ਆ ਤਾਂ ਆਹ ਆਪਣਾ ਇਲਾਕਾ ਸਾਰਾ। ਤਾਂ ਇੱਕ ਹੋਰ ਵੀ ਗੱਲ ਮੈਂ ਦੇਖੀ ਹੈ, ਮਾਲਵੇ 'ਚ ਲੜਾਈ ਅਕਾਲੀ ਦਲ ਵਰਸਸ ਆਪ ਸੀ, ਕਾਂਗਰਸੀ ਹੈ ਹੀ ਨਹੀਂ। 60-65 ਸੀਟਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਹੀ ਹੈ ਨਹੀਂ, ਉਹਨਾਂ ਦਾ ਹਲਕਾ ਇੰਚਾਰਜ ਹੀ ਹੈ ਨਹੀਂ, ਕੋਈ ਪੁੱਛਣ ਵਾਲਾ ਨਹੀਂ ਹੈ। ਤੇ ਹੁਣ ਤਾਂ ਲੜਾਈ ਹੈਗੀ ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਦਿੱਲੀ ਵਾਲੇ। 10 ਸਾਲ ਖਰਾਬ ਕਰ ਲਏ, ਮੈਨੂੰ ਆਸ ਹੈ ਕਿ ਹੁਣ ਨਹੀਂ ਐਤਕੀਂ ਕਰਾਂਗੇ। ਹੁਣ ਬਿਮਾਰੀ ਰੇਸ ਨੂੰ ਚੰਗੀ ਕਰ ਦਿਓ, ਝਾੜੂ ਝੂੜੂ ਨਾ ਰਹਿ ਜਾਏ ਥੋੜਾ ਮੋਟਾ।
ਆਪਣੇ ਹੀ ਬੰਦੇ ਗਏ ਸੀ ਝਾੜੂ। ਮੈਂ ਤੁਹਾਨੂੰ ਆਪਣਾ ਦੱਸਾਂ, ਉਦੋਂ ਹਵਾ ਹੀ ਐ ਬਣ ਗਈ ਸੀ। ਤੇ ਇਹਨਾਂ ਨੂੰ ਤਾਂ ਪਿੰਡਾਂ 'ਚ ਮੈਨੂੰ ਲੱਗਦਾ 2-4 ਮਹੀਨੇ ਟੱਪ ਜਾਓ, ਕਿਸੇ ਨੇ ਵੜਨ ਨਹੀਂ ਦੇਣਾ, ਕਿਤੇ ਵੀ ਵੜਨ ਨਹੀਂ ਦੇਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵਰਕਰਾਂ ਦਾ, ਤੁਸੀਂ ਡਟ ਕੇ ਲੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਤੁਹਾਨੂੰ ਕਹਿਣਾ ਚਾਹਣਾ ਯਾਰ, ਜਰਨੈਲ ਵਧੀਆ ਹੈ। ਮੈਂ ਪਾਰਟੀ 'ਚ ਵੀ ਕਿਹਾ, ਮੈਂ ਕਿਹਾ ਜੇ ਸਾਰੇ ਤੀਰਥ ਮਾਹਲਾ ਵਾਂਗੂ ਬਣ ਜਾਓ ਤੇ ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਦੇਖੋ, ਦਿਨ ਹੋਏ ਰਾਤ ਹੋਏ, ਕਿਹੜਾ ਨਿਕਲਦਾ ਰਾਤ ਦੇ 12 ਵਜੇ? ਮੈਂ ਤਾਂ ਕਹਿਣਾ ਜੋ ਕਾਗਜ਼ ਨਹੀਂ ਬਣ ਦਿੰਦੇ, ਧਰਨੇ ਲਾਉਣੇ, ਰੌਲਾ ਪਾਉਣਾ ਸੀ। ਆਪਣਾ ਅਕਾਲੀ ਦਲ ਦਾ ਜਿਹੜਾ ਆਪਣੀ ਬੇਸਤਾ ਹੀ ਸੀ ਨਾ ਜ਼ੁਲਮ ਦੇ ਖਿਲਾਫ ਲੜਨਾ। ਸੋ ਤੈਨੂੰ ਵਧਾਈ।
ਸਰਦਾਰ SukhbirSinghBadal ਜਿੰਦਾਬਾਦ।
ਬਹੁਤ ਵਧੀਆ।
ਸਰਦਾਰ SukhbirSinghBadal।